ਜਿਹੜੇ ਵੀ ਭਰਾ ਆਪਣੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦੱਬ ਕੇ ਆਲ ਤੇ ਕਲਿੱਕ ਕਰ ਲਓ, ਕਿਉਂਕਿ ਜੋ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਆਉਂਦੀ ਰਹੇ।
ਯਾਰ ਧੂਰੀ ਜਾਂਦੇ ਤੇ ਜਾਂਦੇ ਜਾਂਦੇ ਸਾਡਾ ਦਾ ਤੇਲ ਹੀ ਮੁੱਕ ਗਿਆ ਵਿਚਾਰੇ ਦਾ, ਉਹ ਹੋ ਜਾਂਦਾ ਰੋੜੀ ਹੁਣ। ਆ ਯਾਰ ਪੈਟਰੋਲ ਪੰਪ ਕੋਲੇ ਆ ਕੇ ਖੜਾ ਤਾਂ ਮਾੜਾ ਜਿਹਾ ਮਗਰ ਹਟ ਗਿਆ। ਦੇਖੋ ਰੋਡ ਨੰਬਰ ਲਗਾ ਉੱਤਰ ਕੇ ਚੜਾ
ਬਾਰਾਂ ਦੇ ਸਲੈਂਸਰਾਂ ਚੋਂ ਅੱਗ ਨਿਕਲੇ, ਵਿਪ ਜੱਟ ਦੀ ਤੇ ਆ ਜਾ ਬਿੱਲੋ ਹੱਥ ਸੇਕ ਲੈ।
ਲੱਗ ਜਾਂਦਾ ਰੋੜਾ ਵਿਚਾਰਾ।
ਜਿੱਧਰ ਨੂੰ ਜਾਣਾ ਹਵਾ ਨੂੰ ਨਹੀਂ ਦੱਸਦਾ, ਤੈਨੂੰ ਦੱਸ ਕਿਵੇਂ ਦੇਵਾਂ ਭੇਤ ਬੱਲੀਏ। ਦੋ ਮੋਟਰਾਂ ਦੇ ਵਿੱਚ ਜਾਨ ਜੱਟ ਦੀ, ਇੱਕ ਮੇਰੇ ਥੱਲੇ ਦੂਜੀ ਖੇਤ ਬੱਲੀਏ। ਦੋ ਮੋਟਰਾਂ ਦੇ ਵਿੱਚ ਜਾਨ ਜੱਟ ਦੀ, ਇੱਕ ਮੇਰੇ ਥੱਲੇ ਦੂਜੀ ਖੇਤ ਬੱਲੀਏ। ਦੋ ਮੋਟਰਾਂ ਦੇ ਵਿੱਚ ਜਾਨ ਜੱਟ ਦੀ, ਇੱਕ ਮੇਰੇ ਥੱਲੇ ਦੂਜੀ ਖੇਤ ਬੱਲੀਏ। ਦੋ ਮੋਟਰਾਂ ਦੇ ਵਿੱਚ ਜਾਨ ਜੱਟ ਦੀ, ਇੱਕ ਮੇਰੇ ਥੱਲੇ ਦੂਜੀ ਖੇਤ ਬੱਲੀਏ। ਨੀ ਤੂੰ ਲੱਗਦੇ ਨੂੰ ਕਰੇ ਨਾ ਸਕਿੱਪ ਕੁੜੀਏ, ਤੇਰਾ ਫੋਕਸ ਆ ਜਾਓ ਲਾਈਨ ਵਾਲੇ ਕੱਟ ਤੇ। ਸਾਡੀ ਘੋੜਿਆਂ ਤੋਂ ਉਂਗਲ ਸਕਿੱਪ ਕਰੇ ਨਾ, ਰੰਨਾਂ ਮਰਦੀਆਂ ਕਹਿ ਕੇ ਮਾਈ ਗੋਸ਼ ਜੱਟ ਤੇ। ਛੇ ਸੀਟਾਂ ਬੰਦੇ ਵਿੱਚ ਅੱਠ ਬੈਠਦੇ, ਆਈ ਉੱਤੇ ਛਾਣ ਦਿੰਦੇ ਰੇਤ ਬੱਲੀਏ। ਦੋ ਮੋਟਰਾਂ ਦੇ ਵਿੱਚ ਜਾਨ ਜੱਟ ਦੀ, ਇੱਕ ਮੇਰੇ ਥੱਲੇ ਦੂਜੀ ਖੇਤ ਬੱਲੀਏ। ਦੋ ਮੋਟਰਾਂ ਦੇ ਵਿੱਚ ਜਾਨ ਜੱਟ ਦੀ, ਇੱਕ ਮੇਰੇ ਥੱਲੇ ਦੂਜੀ ਖੇਤ ਬੱਲੀਏ। ਇੱਕ ਖੇਤ ਵਾਲੀ ਕੋਠੜੀ ਨੇ ਮਹਿਲ ਬਣਾਤਾ, ਵਿਪ ਉੱਤੇ ਢਾਈ ਖੋਖਾ ਖੜੇ ਪੈਰ ਲਾਤਾ। ਅਸੀਂ ਖਰਚ ਕੇ ਥੱਕੇ ਜੇਬ ਹੁੰਦੀ ਨਹੀਂ ਉਹ ਖਾਲੀ, ਸਾਡਾ ਫੋਰ ਬਾਏ ਫੋਰ ਭਰੇ ਨੋਟਾਂ ਦੀ ਟਰਾਲੀ। ਯਾਰ ਭਾਵੇਂ ਵੈਰ ਬਸ ਆ ਕੇ ਟੱਕਰੋ, ਚੌਵੀ ਘੰਟੇ ਖੁੱਲੇ।
والله سعودي مرة حلو.
ਕਿਉਂ, ਲੇਟ ਤਾਂ ਨਹੀਂ ਹੋ ਗਿਆ?
ਤੇਰੀ ਭੈਣ ਦੀ ਬਾਬੇ ਵਾਲੇ ਦੀ।
ਚਾੜ ਲੈ ਦੁਬਾਰਾ, ਮੈਂ ਕਿਹਾ ਫੇਰ ਚੱਕਰ ਜਿਹਾ ਬਣਾ ਕੇ ਥੋੜਾ ਤੁਹਾਡੀ ਭਾਣ ਨੂੰ ਜ਼ਿਆਦਾ ਚੱਕਰ ਬਣ ਗਏ। ਮੈਂ ਕਿਹੜਾ ਗਾਹੀਂ ਲਹਾਂਗੇ, ਚੱਲ ਹੁੰਦੀ ਜਾਣ ਦੇ।
ਗਾਂ ਫੇਰ ਚੜ੍ਹਦੀ ਉੱਤੇ।
ਚੱਲ ਚੱਲ, ਹੁਣ ਨੀ ਦੁਬਾਰਾ ਚੜਨਾ। ਆਲੇ ਆਉਣੀ ਮੂਹਰੇ ਮੋਟਰ ਆਉਂਦਾ, ਮੋਟਰ ਆਉਂਦਾ।
ਆ ਮੋੜਿਆ।
ਦਵਾਈ ਜੀ ਲੈ ਕੇ ਆ ਰਹੇ ਨੇ। ਸਾਡਾ ਬੰਦਾ ਉਹ ਵਾਗਿਆ ਪਕੌੜਾ ਲੜ ਬਾਈਆਂ ਲੰਗਰ ਲਾਇਆ ਉਰੇ। ਆਹ ਖੜਾ ਲਾਲ ਕੋਟੀ ਵਾਲਾ। ਲੈ ਕਿਵੇਂ ਹੱਥ ਇਹ ਖਾਸ ਨਹੀਂ ਕਰਨਾ ਬੰਦ ਮੇਰੇ ਕੀ ਗੱਲ। ਆਇਓ ਟੈਂਪੂ ਵਾਲਾ ਕਿਵੇਂ ਗੋਲੀ ਵਾਂਗੂ ਲੰਘਦਾ ਯਾਰ ਕੋਲ ਦੇ।
ਲੋ ਜੀ, ਆ ਗਿਆ ਮੁੰਡਾ ਸਿੰਘ। ਉਹ ਪਹਿਲਾਂ ਪਕੌੜੇ ਦੇ ਜਿਹੜੇ ਮਾਰ ਲਏ, ਉਹਨਾਂ ਮਰਸੇ ਜਾਂਦੇ। ਹੁਣ ਬਾਈ ਅੰਦਰ ਲੈਣ ਗਿਆ, ਥੋੜ੍ਹਾ ਟਾਈਮ ਲੱਗ ਗਿਆ, ਉਹ ਲੈ ਕੇ ਆ ਰਿਹਾ। ਆਹ ਖੁਸ਼ੀ ਦੇਖ ਮੂੰਹ ਦੇ। ਵਾਹ ਮੈਂ ਮੁੱਛਾਂ ਨਾ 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 ਰਹਿਣ ਦੇ, ਜਿਹੜੀਆਂ ਹੈਗੀਆਂ ਨੇ ਚਾਰ ਉਹ ਨਾ ਮਤਲਬ ਅੰਦਰ ਕਹਿੰਦਾ ਆਉਣੀ ਲੱਗੀਆਂ ਨੇ। ਹੂੰ ਲੈ ਲਿਆ ਲੈ ਘਰੇ ਨਾ ਉਰੀ ਖਾ ਲਾ ਹਨਾ, ਜਾਂਦੇ ਜਾਂਦੇ ਠੰਡੇ ਹੋ ਜਾਣਗੇ ਨਾ, ਠੰਡ ਦਾ ਕੀ ਮਿਲਦੀ ਆ। ਖਾ ਲੈ ਜਿਹੜੇ ਹੈਗੇ ਨੇ ਗਰਮਾ ਗਰਮ। ਮੈਂ ਹੁਣ ਲੰਗਰ ਕਾਹਦਾ ਲਾ ਰਹੇ ਨੇ ਯਾਰ, ਕਿਆ ਬੰਦਾ। ਚੱਲ ਤੂੰ ਖੜ, ਮੈਂ ਹੋਰ ਲੈ ਕੇ ਆਉਣਾ, ਤੂੰ ਖੜ ਉਰੇ। ਲੈ ਮੈਂ ਉਹਨੂੰ ਖੜਾ ਕੇ ਮੋਟਰਸਾਈਕਲ ਦੇ ਕੋਲੇ ਉਹ ਖੜਾ ਹੁੰਦਾ। ਮੈਂ ਪਕੌੜੇ ਹੋਰ ਲੈਣ ਆ ਗਿਆ, ਮੈਂ ਚੱਲ ਹੋਰ ਲੈ ਕੇ ਆ। ਦੇਖੋ ਵੀ ਧੂਰੀ ਦੀਆਂ ਸੜਕਾਂ ਸਾਈਡਾਂ ਤੋਂ ਦੁਬਾਰਾ ਭੰਨਤੀਆਂ, ਪਤਾ ਨਹੀਂ ਨਵੀਂ ਬਣਾਉਣੀ ਨਾ, ਸਾਈਡ ਵਾਲੇ ਵੀ ਟੈਂ ਟੈਂ ਕਰੀ ਜਾਂਦੇ ਆ। ਚੱਲ ਮੈਂ ਫਿਰ ਚੱਲੀਏ ਹੁਣ ਘਰ ਨੂੰ ਆਪਾਂ। ਲਓ ਜੀ, ਚਾਰ ਮਟਨ ਦੀ ਵਾਰੀ ਫੇਰ ਆ ਗਈ। ਸਮਰੇ ਵਾਲਾ ਦਾ ਵਿਚਾਰਾ ਇੱਕ ਹੀ ਰਹਿ ਗਿਆ, ਦੋ ਤਾਂ ਪਹੁੰਚੀ ਨਹੀਂ ਹੈਗੇ। ਉਹਦਾ ਵਿਚਾਰਾ ਪੰਪ ਸਮਰਾ ਕੇ ਨਹੀਂ ਮੁੜੇ ਵਿਚਾਰੇ। ਉਹ ਉਹਦਾ ਇੱਕ ਜਣਾ ਵੈਸੇ ਕਰੀ ਜਾਂਦਾ ਟੋਲੂ ਟੋਲੀ। ਕਹਿੰਦਾ ਕਲੋਲ ਜੀ ਹੋ ਗਿਆ ਆਪਣੇ ਨਾਲ ਯਾਰ। ਹਜੇ ਮੈਂ ਟਰਾਲੀ 'ਚ ਸਾਰਾ ਕੁਝ ਭਰ ਕੇ ਰੱਖ ਲਿਆ ਵੀ ਜਾਵਾਂਗੇ, ਉਹਦਾ ਰਹੀ ਗਿਆ ਸੁੱਕੀ ਹੈ ਓਏ, ਉਹਦਾ ਵਿੱਚ ਵਿਚਾਰਾ ਜਿਹਾ ਹੋ ਗਿਆ। ਓਏ।
ਦੋ ਮੋਟਰਾਂ ਦੇ ਵਿੱਚ ਜਾਨ ਜੱਟ ਦੀ, ਇੱਕ ਮੇਰੇ ਥੱਲੇ ਦੂਜੀ ਖੇਤ ਬੱਲੀਏ।